ਕੀ ਗੱਲ, ਤੂੰ ਉਦਾਸ ਬੈਠੀ ਆ?
ਇੱਕ ਗੱਲ ਕਹਾਂ?
ਹਾਂ, ਦੱਸ।
ਦੇਖੋ, ਆਪਾਂ ਕੋਈ ਵੀ ਡਾਕਟਰ, ਵੈਦ, ਹਕੀਮ, ਚੇਲਾ ਚੜਿਆ ਤਾਂ ਕੁਛ ਨਹੀਂ ਛੱਡਿਆ, ਫਿਰ ਵੀ ਰੱਬ ਨੇ ਮੇਰੀ ਝੋਲੀ ਨਾ ਧੀ ਨਾ ਪੁੱਤ ਕੁਝ ਨਹੀਂ ਪਾਇਆ। ਮੈਂ ਇਹ ਚਾਹੁੰਦੀ ਹਾਂ ਵੀ ਤੁਸੀਂ ਦੂਜਾ ਵਿਆਹ ਕਰਵਾ ਲਓ। ਆਪਣੇ ਆਪਣੇ ਘਰ ਧੀ ਹੋਊਗੀ, ਪੁੱਤ ਹੋਊਗਾ, ਤੁਹਾਡੀ ਵੀ ਕੰਨਿਓ ਜੜ ਲੱਗੂਗੀ। ਐਡਾ ਵੱਡਾ ਘਰ, ਜ਼ਮੀਨ ਜਾਇਦਾਦ ਸੰਭਾਲਣ ਵਾਸਤੇ ਧੀ ਪੁੱਤ ਤਾਂ ਚਾਹੀਦਾ ਨਾ।
ਕੁਲਦੀਪ, ਤੂੰ ਪਾਗਲ ਹੋ ਗਈ? ਦੇਖ, ਮੈਨੂੰ ਕੋਈ ਬੱਚਾ ਬੁੱਚਾ ਨਹੀਂ ਚਾਹੀਦਾ, ਮੈਨੂੰ ਤੇਰੇ ਤੋਂ ਬਿਨਾਂ ਕੁਝ ਨਹੀਂ ਚਾਹੀਦਾ। ਅੱਗੇ ਤੋਂ ਜੇ ਇਹੋ ਜਿਹੀ ਗੱਲ ਮੂੰਹੋਂ ਕੱਢੀ ਹੈ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ ਹੈ।
ਹੁਣ ਤਾਂ ਟੈਸਟਾਂ ਵਿੱਚ ਵੀ ਕਲੀਅਰ ਹੋ ਗਿਆ ਕਿ ਨੁਕਸ ਮੇਰੇ ਵਿੱਚ ਹੀ ਆ। ਮੈਂ ਕਦੀ ਵੀ ਕਦੀ ਵੀ ਇਸ ਘਰ ਨੂੰ ਵਾਰਸ ਨਹੀਂ ਦੇ ਸਕਦੀ, ਕਦੀ ਵੀ ਮਾਂ ਨਹੀਂ ਬਣ ਸਕਦੀ। ਪਰ ਤੁਸੀਂ ਤਾਂ ਠੀਕ ਠਾਕ ਹੋ, ਕਰਵਾ ਲਓ ਦੂਜਾ ਵਿਆਹ।
ਕੁਲਦੀਪ, ਚਾਹੇ 100 ਵਾਰੀ ਕਹਾ ਲਾ, ਚਾਹੇ 1000 ਵਾਰੀ, ਮੈਨੂੰ ਤੇਰੇ ਤੋਂ ਬਿਨਾਂ ਰੱਬ ਵੀ ਨਹੀਂ ਚਾਹੀਦਾ। ਸੁਣ ਲਈ ਗੱਲ?
ਦੇਖੋ ਜੀ, ਤੁਸੀਂ ਵਾਲੇ ਜਿੱਦੀ ਹੋ, ਮੰਨ ਜਾਓ ਮੇਰੀ ਗੱਲ।
ਚੱਲ ਛੱਡ ਇਹਨਾਂ ਗੱਲਾਂ ਨੂੰ, ਮੈਂ ਬਾਜ਼ਾਰ ਚੱਲਿਆ, ਕੋਈ ਸੌਦਾ ਪੱਤਾ ਲੈ ਕੇ ਆਉਣਾ ਤਾਂ ਦੱਸ।
ਮੈਂ ਭੇਜਦੀ ਆ ਤੁਹਾਨੂੰ WhatsApp ਤੇ ਲਿਸਟ ਸਮਾਨ ਦੀ, ਲੈ ਆਇਓ।
ਚੱਲ ਠੀਕ ਆ, ਆਉਣਾ ਮੈਂ 2 ਘੰਟੇ ਤੱਕ।
ਰੱਬਾ, ਮੈਂ ਕੀ ਤੇਰੇ ਮਾਂ ਮਾਰੇ ਸੀ? ਧੀ ਜਾਂ ਪੁੱਤ ਮੈਨੂੰ ਵੀ ਦੇ ਦਿੰਦਾ, ਮੈਂ ਵੀ ਜਹਾਨੋਂ ਖਾਲੀ ਨਾ ਜਾਂਦੀ। ਇਹ ਵੀ ਆਪਣੀ ਜਿੱਦ ਫੜ ਕੇ ਬੈਠੇ ਨੇ ਕਿ ਦੂਜਾ ਵਿਆਹ ਨਹੀਂ ਕਰਵਾਉਣਾ। ਹੇ ਵਾਹਿਗੁਰੂ, ਤੂੰ ਹੀ ਮੈਨੂੰ ਕੋਈ ਰਸਤਾ ਦਿਖਾ, ਤੂੰ ਹੀ ਮੈਨੂੰ ਰਸਤਾ ਦਿਖਾ। ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਆਓ ਬੈਠੋ ਬੈਠੋ। ਨਾ ਆਹ ਤਾਂ ਆਪਣਾ ਪਿੰਡ ਖੜਾ, ਜੇ ਤੁਸੀਂ ਆਉਣਾ ਸੀ ਤੁਸੀਂ ਮੈਨੂੰ ਫੋਨ ਕਰ ਦਿੰਦੇ, ਤੁਹਾਨੂੰ ਜਾ ਕੇ ਇਹ ਗੱਡੀ 'ਚ ਲੈ ਆਂਦੇ।
ਓਹੋ ਪੁੱਤ, ਮੈਂ ਆਖਿਆ ਕਿੱਥੇ ਹਰਵੀਰ ਨੂੰ ਤੰਗ ਕਰਨਾਗਾ, ਸਵੇਰੇ ਸਵੇਰੇ ਠੰਡੇ ਠੰਡੇ ਆ ਗਈ।
ਚੱਲ ਵਧੀਆ ਕੀਤਾ।
ਹਰਵੀਰ ਨਹੀਂ ਦਿਸਦਾ, ਕਿੱਥੇ ਆ?
ਉਹ ਤਾਂ ਬਸ ਆਉਣ ਵਾਲੇ ਹੀ ਨੇ, ਬਾਜ਼ਾਰ ਗਏ ਹੋਏ ਨੇ।
ਅੱਛਾ ਪੁੱਤ, ਹੋ ਠੀਕ ਆ?
ਹਾਂ ਠੀਕ ਹੈ, ਤੁਸੀਂ ਦੱਸੋ?
ਠੀਕ ਆ ਪੁੱਤ। ਪੁੱਤ, ਮੈਂ ਤਾਂ ਆਇਆ ਸੀਗੀ, ਨੇਹਾ ਨੇ ਨਾ ਨਰਸਿੰਗ ਕਰਨ ਲੱਗਣਾਗਾ, ਤੇ ਉਹ ਨਾ ਪਹਿਲਾਂ ਨਾਭੇ, ਨਾਭੇ ਤੋਂ ਫਿਰ ਪਟਿਆਲੇ, ਟਾਈਮ ਤੇ ਪਹੁੰਚੇ ਨਹੀਂ ਜਾਂਦਾ। 9 ਵਜੇ ਟਾਈਮ ਤੇ ਪਹੁੰਚਣਾ ਹੁੰਦਾਗਾ, ਅੱਗ ਲਾਉਣੀ ਇੱਕ ਬੱਸਾਂ ਨਹੀਂ ਆਉਂਦੀਆਂ ਟਾਈਮ ਤੇ। ਕਿਉਂ ਨਾ ਤੁਹਾਡੇ ਕੋਲੇ ਰਹਿਣ ਲੱਗ ਜੇ, ਇੱਥੇ ਆਉਣਾ ਜਾਣਾ ਵੀ ਸੌਖਾ ਹੈ।
ਗੱਲ ਤਾਂ ਤੁਹਾਡੀ ਠੀਕ ਹੈ ਮੰਮੀ, ਪਰ ਜਵਾਨ ਜਹਾਨ ਕੁੜੀ ਨੂੰ ਘਰ 'ਚ। ਚਲ ਕੋਈ ਨਹੀਂ, ਮੈਂ ਤੁਹਾਨੂੰ ਪੁੱਛ ਕੇ ਦੱਸੂਗੀ ਨਾ ਤੋਂ। ਲੈ ਆਈ ਗਏ।
ਅੱਛਾ, ਮਾਤਾ ਆ ਗਈ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਮਾਤਾ, ਕਦੋਂ ਆਈ ਆ?
ਜਦੋਂ ਪੁੱਤ ਜੀ ਕਰਿਆ ਉਦੋਂ ਆ ਗਈ।
ਅੱਛਾ ਅੱਛਾ।
ਬਹਿ ਜਾਓ।
ਮਾਤਾ ਨੂੰ ਵੀ ਨਾ ਆਧਾਰ ਕਾਰਡ ਵਾਲੀ ਬੱਸ ਦਾ ਭੁੱਸ ਪੈ ਗਿਆ। ਹਾਂ ਸੱਚ ਮਾਤਾ, ਨੇਹਾ ਦਾ ਰਿਜ਼ਲਟ ਆ ਗਿਆ?
ਹਾਂ ਪੁੱਤ, ਬਥੇਰੇ ਨੰਬਰ ਆ ਗਏ। ਇਸੇ ਕਰਕੇ ਤਾਂ ਤੁਹਾਡੇ ਕੋਲ ਆਈ ਸੀਗੀ ਵੀ ਨੇਹਾ ਇੱਥੇ ਲੱਗ ਜੇ ਨਰਸਿੰਗ ਕਰਨ। ਕਿਉਂ ਆਉਣਾ ਜਾਣਾ ਬਹੁਤ ਮੁਸ਼ਕਲ ਹੈ ਪੁੱਤ, ਟਾਈਮ ਤੇ ਪਹੁੰਚਿਆ ਨਹੀਂ ਜਾਂਦਾ। ਤੇ ਪਰ ਇਹ ਮੂੰਹ ਜਿਹਾ ਬਣਾ ਕੇ ਬਹਿ ਗਈ ਪੁੱਤ।
ਮਾਂ, ਮੈਂ ਤਾਂ ਤੁਹਾਨੂੰ ਇਹੀ ਕਿਹਾ ਕਿ ਮੈਂ ਉਹਨਾਂ ਨੂੰ ਪੁੱਛ ਕੇ ਦੱਸੂੰਗੀ, ਇਹਦੇ ਵਿੱਚ ਮੂੰਹ ਬਣਾਉਣ ਵਾਲੀ ਕਿਹੜੀ ਗੱਲ ਹੈ?
ਕੁਲਦੀਪ, ਇਹਦੇ 'ਚ ਯਾਰ ਮੇਰੇ ਪੁੱਛਣ ਵਾਲੀ ਕਿਹੜੀ ਗੱਲ ਸੀ? ਨੇਹਾ ਆਪਣੀ ਵੀ ਤਾਂ ਧੀ ਆ, ਜੇ ਇੱਥੇ ਰਹਿ ਕੇ ਪੜ੍ਹ ਲੂਗੀ ਤਾਂ ਕੀ ਫਰਕ ਪੈਂਦਾ? ਤੇ ਕੁਲਦੀਪ।
ਹਾਂਜੀ।
ਜੇ ਆਪਾਂ ਇੱਥੇ ਰੱਖ ਲਈ ਉਹਨੂੰ, ਕੀ ਪ੍ਰੋਬਲਮ ਆ ਫਿਰ?
ਹਾਂਜੀ, ਜਿਵੇਂ ਤੁਹਾਡੀ ਮਰਜ਼ੀ।
ਚਲੋ ਠੀਕ ਆ ਮਾਤਾ, ਤੁਸੀਂ ਉਹਨੂੰ ਭੇਜ ਦਿਓ ਤੇ ਇੱਥੋਂ ਹੀ ਚੱਲ ਪਟਿਆਲਾ ਜਾਇਆ ਕਰੂਗੀ।
ਹਾਂ, ਜਿਉਂਦਾ ਰਹਿ ਪੁੱਤ, ਤੇਰੇ ਵਰਗਾ ਜਮਾਈ ਘਰ ਘਰ ਹੋਵੇ। ਬਸ ਰੱਬ ਨੇ ਇੱਕੋ ਹੀ ਘਾਟ ਛੱਡਤੀ ਜਿਹੜਾ ਇਸ ਘਰ ਦਾ ਵਾਰਸ ਨਹੀਂ ਦਿੱਤਾ।
ਦੀਦੀ।
ਨੇਹਾ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਹੋਈ, ਬੜੀ ਖੁਸ਼ ਹਾਂ।
ਉਹ ਨੇਹਾ।
ਜੀਜੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਵਧੀਆ, ਤੁਸੀਂ ਦੱਸੋ?
ਤੂੰ ਕਦੋਂ ਆਈ ਆ?
ਬਸ ਹੁਣੀ ਤੁਹਾਡੇ ਸਾਹਮਣੇ।
ਓਕੇ, ਅੱਛਾ ਮਾਤਾ ਦਾ ਫੋਨ ਆਇਆ ਸੀ, ਕਹਿੰਦੇ ਤੂੰ ਨੰਬਰ ਹੀ ਬਹੁਤ ਲੈ ਗਈ।
ਤੇ ਹੋਰ ਜੀਜੂ, ਪੂਰੇ 90% ਨੇ।
ਕਿਆ ਬਾਤ ਆ, ਐ ਤਾਂ ਮਾਣ ਆ ਆਪਣੀ ਕੁੜੀਆਂ ਤੇ। ਆ ਅੱਛਾ, ਬਹਿ ਕੇ ਗੱਲਾਂ ਕਰਦੇ ਆ।
ਅੱਛਾ ਦੱਸ, ਪਹਿਲਾਂ ਪਾਣੀ ਲਿਆਵਾਂ?
ਨਹੀਂ ਦੀਦੀ, ਪਾਣੀ ਤਾਂ ਬਸ।
ਹੋਰ ਕੀ ਖਾਣਾ ਪੀਣਾ?
ਬਸ ਕੁਛ ਨਹੀਂ ਖਾਣਾ, ਤੁਹਾਡੇ ਕੋਲ ਆ ਗਈ ਐਨਾ ਹੀ ਬਹੁਤ ਆ। ਜੀ ਲੱਗ ਗਿਆ ਮੇਰਾ ਤਾਂ।
ਨੇਹਾ ਪੁੱਤ, ਹੁਣ ਤੂੰ ਪਹਿਲਾਂ ਇਹ ਦੱਸ ਵੀ ਐਡਮਿਸ਼ਨ ਲੈਣ ਕਦੋਂ ਜਾਣਾ?
ਕੱਲ ਨੂੰ ਹੀ ਜਾਣਾ ਦੀਦੀ, ਉਹ ਵੀ ਪਟਿਆਲੇ। BSc nursing ਚ ਐਡਮਿਸ਼ਨ ਲੈਣੀ ਹੈ ਮੈਂ। ਜੀਜੂ, ਕੱਲ ਨੂੰ ਮੇਰਾ ਪਹਿਲਾ ਦਿਨ ਹੋਊਗਾ ਨਾ, ਤਾਂ ਤੁਸੀਂ ਮੇਰੇ ਨਾਲ ਜਾਣਾ ਹੈ, ਠੀਕ ਹੈ?
ਠੀਕ ਆ ਪੁੱਤ, ਦੋਵੇਂ ਚੱਲਾਂਗੇ।
ਠੀਕ ਹੈ ਦੀਦੀ, ਹੁਣ ਮੈਂ ਫਰੈਸ਼ ਹੋਣ ਚੱਲੀ ਹਾਂ, ਮੇਰੇ ਲਈ ਨਾ ਘੈਂਟ ਜੀ ਚਾਹ ਬਣਾ ਦਿਓ।
ਅੱਛਾ।
ਲੈ ਵੀ ਚਾਹ ਬਣਾ ਗੁੜੀਆ ਵਾਸਤੇ ਵਧੀਆ ਜੀ।
ਲੈ, ਤੁਹਾਡੇ ਲਈ ਵੀ ਬਣਾਉਣੀ ਆ, ਮੈਨੂੰ ਪਤਾ ਵੀ ਤੁਹਾਨੂੰ ਤਾਂ ਹਰ ਇੱਕ ਦੇ ਨਾਲ ਇੱਕ ਕੱਪ ਚਾਹੀਦਾ ਹੀ ਆ।
ਉਹ ਯਾਰ, ਇੱਕ ਇਕੱਲੀ ਚਾਹ ਤਾਂ ਪੀਣਾ। ਉਹ ਤਾਂ ਪਿਆ ਦਿਆ ਕਰ।
ਬਣਾਉਣੀ ਆ ਬਾਬਾ।
ਅੱਛਾ।
ਆ ਲਓ ਜੀ।
ਕੁਲਦੀਪ, ਦੇਖ ਲਾ, ਘਰਾਂ 'ਚ ਨਾ ਬੱਚਿਆਂ ਨਾਲ ਹੀ ਰੌਣਕ ਹੁੰਦੀ ਆ। ਜਦੋਂ ਦੀ ਨੇਹਾ ਆਈ ਆ ਨਾ, ਕੰਧਾਂ ਵੀ ਟਹਿਕਣ ਲੱਗ ਪਈਆਂ।
ਘਰ ਦੇ ਵਿਹੜੇ ਦੀਆਂ ਰੌਣਕਾਂ ਤਾਂ ਨਾ ਜਵਾਕਾਂ ਨਾਲ ਹੀ ਹੁੰਦੀਆਂ ਨੇ, ਪਰ ਮੈਂ ਭਾਗਣ ਨਾ ਤੁਹਾਨੂੰ ਧੀ ਨਾ ਪੁੱਤ ਕੁਛ ਵੀ ਨਹੀਂ ਦੇ ਸਕੀ।
ਉਹ ਚੱਲ ਚੰਗਾ ਚੰਗਾ, ਹੁਣ ਉਹ ਜਵਾਕੜੀ ਸਾਹਮਣੇ ਨਾ ਡੁਸਕਣ ਲੱਗ ਪਈ, ਉਹਦੇ ਵੀ ਮਨ ਤੇ ਅਸਰ ਹੋਊਗਾ।
ਦੀਦੀ, ਆ ਕੀ? ਮੈਂ ਕੱਲੀ ਚਾਹ ਨਹੀਂ ਪੀਣੀ ਹੈਗੀ, ਮੈਂ ਤਾਂ ਪੰਜੀਰੀ ਨਾਲ ਖਾਊਂ। ਮੈਨੂੰ ਤਾਂ ਪੰਜੀਰੀ ਲਿਆ ਕੇ ਦਿਓ।
ਲਿਆ ਦੰਨੀ ਆ ਪੰਜੀਰੀ ਵੀ, ਬੈਠ।
ਨੇਹਾ ਪੁੱਤ, ਸਾਨੂੰ ਨਾ ਕਦੇ ਕਦੇ ਐਂ ਲੱਗਦਾ ਜਿਵੇਂ ਤੂੰ ਸਾਡੀ ਧੀਓ ਹੋਵੇਂ। ਹੋਵੇਂ ਕੀ, ਹੈਗੀ ਹੋਈ ਆ।
ਬਸ ਕਰੋ ਹੁਣ, ਬਹੁਤਾ ਮੋਹ ਜਿਹਾ ਨਾ ਜਤਾਓ। ਕੁੜੀ ਨੂੰ ਗੁਰੂ ਘਰ ਲੈ ਕੇ ਜਾਣਾ ਘੋੜਿਆਂ ਵਾਲੇ, ਤੇ ਨਾਲੇ ਇਹਨੇ ਹੁਣ ਪੜਨ ਜਾਣ ਲੱਗਣਾ, ਕੱਪੜਾ ਲੱਤਾ ਵੀ ਦਵਾਉਣਾ ਇਹਨੂੰ।
ਚੱਲ ਠੀਕ ਆ, ਚੱਲ ਮੈਂ ਮਾੜਾ ਜਿਹਾ ਬਾਜ਼ਾਰ 'ਚ ਆਇਆ ਵਾਂ, ਤੁਸੀਂ ਤਿਆਰ ਰਹੋ, ਫਿਰ ਆਪਾਂ ਗੁਰਦੁਆਰੇ ਚੱਲਾਂਗੇ, ਨਾਲੇ ਇਹਨੂੰ ਕੱਪੜੇ ਦਵਾ ਲਿਆਵਾਂਗੇ।
ਠੀਕ ਹੈ।
ਠੀਕ ਹੈ ਜੀਜੂ।
ਠੀਕ ਆ ਬੇਟੇ, ਓਕੇ।
ਮੈਂ ਪੰਜੀਰੀ ਪਾ ਕੇ ਲਿਆਉਣੀ ਆ।
ਠੀਕ ਹੈ ਦੀਦੀ।
ਤੇ ਜੋਰਿਆ, ਹਾਂ ਵੇਖ ਲੈ, ਕੁਲਦੀਪ ਦੀ ਭੈਣ ਆਈ ਫਿਰਦੀ ਉਹ ਚੀਚਲੀ ਜੀ। ਮੈਨੂੰ ਤਾਂ ਲੱਗਦਾ ਕਿਤੇ ਇਹਨੂੰ ਇੱਥੇ ਹੀ ਨਾ ਪੜਨ ਲਾ ਲੈਣ।
ਉਹ ਮਾਤਾ, ਤੂੰ ਕਿਉਂ ਟੈਨਸ਼ਨ ਲੈਨੀ ਐ? ਆਈ ਆ ਆਈ ਰਹਿਣ ਦੇ, ਅਗਲਾ ਆਪੇ ਦੇਖ ਲੂ। ਤੂੰ ਨਾ ਬੋਝ ਪਾਇਆ ਕਰ ਦਿਮਾਗ ਤੇ, ਕਿੰਨੀ ਵਾਰੀ ਕਿਹਾ ਤੈਨੂੰ।
ਬੇ ਬੌਲਿਆ ਟੱਬਰਾ, ਟੈਨਸ਼ਨ ਨਾ ਲਵਾਂ ਤਾਂ ਹੋਰ ਕੀ ਕਰਾਂ? ਤੈਨੂੰ ਪਤਾ ਨਾ ਕੁਲਦੀਪ ਦੇ ਕੋਈ ਜਵਾਕ ਹੈ ਨਹੀਂਗਾ ਤੇ ਨਾ ਹੀ ਇਹਦੇ ਹੋਣਾ ਹੈ। ਜੇ ਕਿਤੇ ਇਹਨੂੰ ਗੋਦ ਲੈ ਲਿਆ ਨਾ, ਮੇਰੀਆਂ ਤਾਂ ਸਾਰੀਆਂ ਸਕੀਮਾਂ ਧਰੀਆਂ ਧਰਾਈਆਂ ਰਹਿ ਜਾਣਗੀਆਂ। ਹੁਣ ਤਾਂ ਕਮਲੇ ਸਾਰੇ ਕਾਸੇ ਦੇ ਮਾਲਕ ਆਪਾਂ ਬਣਨਾ ਹੈ।
ਉਹ ਤੂੰ ਸੇਖ ਚਿੱਲੀ ਵਾਂਗੂ ਸਾਰਾ ਦਿਨ ਆਪਦੀਆਂ ਸਕੀਮਾਂ ਨਾ ਲਾਇਆ ਕਰ ਮਾਤਾ, ਨਾ ਲਾਇਆ ਕਰ। ਕਿਉਂ ਬੋਝ ਪਾਇਆ? ਅਗਲੇ ਦੀ ਕੁੜੀ ਆਪੇ ਕਰ ਲੈਣਗੇ ਜਿਹੜਾ ਕੁਝ ਕਰਨਾ ਅਗਲੇ ਨੇ, ਦੱਸ।
ਬਸ ਰਹਿ ਗਿਆ ਨਾ ਉਹੀ ਬੁੱਜੜ ਦਾ ਬੁੱਜੜ ਖੇਤਾਂ 'ਚ ਕੰਮ ਕਰਨ ਵਾਲਾ। ਤੈਨੂੰ ਨਾ ਕਦੇ ਅਕਲ ਆਈ।
ਉਹ ਮਾਤਾ, ਮਾੜਾ ਮੋਟਾ ਦੇਖ ਕੇ ਤਾਂ ਬੋਲਿਆ ਕਰ ਤੂੰ, ਸਾਰਾ ਦਿਨ ਬਸ ਜਿਹੜਾ ਮੂੰਹ ਚ ਆਉਂਦਾ ਬੋਲਦੀ ਰਹਿੰਦੀ।
ਹਾਂ, ਬੋਲਿਆ ਕਰ ਦੇਖ ਕੇ, ਹਾਂ ਬੋਲਿਆ ਕਰ ਸੋਚ ਕੇ। ਵੇ ਤਾਂ ਮੈਂ ਹੀ ਆ ਜਿਹੜੀ ਤੁਹਾਡੇ ਪਿਓ ਪੁੱਤਾਂ ਨਾਲ ਕੱਟੀ ਜਾਨੀ ਆ। ਜੇ ਕੋਈ ਮੇਰੀ ਥਾਂ ਤੇ ਹੋਰ ਹੁੰਦੀ ਨਾ, ਹੁਣ ਨੂੰ ਕਿੱਦਾਂ ਦੀ ਇੱਥੋਂ ਤੁਰ ਗਈ ਹੁੰਦੀ।
ਤੁਰ ਗਈ ਹੁੰਦੀ। ਉਹ ਮਾਮੇ ਨਹੀਂ ਤੈਨੂੰ ਸਾਂਭਦੇ ਤੇ ਇੱਥੋਂ ਮਾਰ ਕੰਡਾਹੀ ਤੋਂ ਕਰਾਉਣਾ ਕੀ ਆ ਉਹਨਾਂ ਨੇ? ਤੀਏ ਦਿਨ ਤੂੰ ਚੜੀ ਰਹਿਣੀ ਆ। ਆ ਚੱਠਿਆਂ ਵਾਲੇ ਸਾਰੇ ਔਖੇ ਹੋਏ ਪਏ ਨੇ ਤੇਥੋਂ।
ਹਾਂ, ਤੇਰੇ ਆਖੇ। ਤੈਨੂੰ ਪਤਾ ਹੈ ਮੇਰੀ ਤਾਂ ਮੇਰੇ ਪੇਕੇ ਘਰੇ ਕਿੰਨੀ ਅਸਤ ਅਸਤ ਹੁੰਦੀ ਹੈ, ਮੈਥੋਂ ਪੁੱਛੇ ਬਿਨਾਂ ਗੱਲ ਨਹੀਂ ਕਰਦੇ ਹੋ ਕੋਈ।
ਉਹ ਮੈਨੂੰ ਸਾਰੇ ਦੱਸਦੇ ਨੇ ਪ੍ਰਗਟ ਹੋ ਰਹੀ, ਕੋਈ ਨਹੀਂ ਤੈਨੂੰ ਪੁੱਛ ਕੇ ਕੰਮ ਕਰਦਾ, ਸਾਰਿਆਂ ਦੀ ਵਧੀਆ ਚੱਲਦੀ ਆ ਕਬੀਲਦਾਰੀ, ਤੈਨੂੰ ਹੀ ਲੰਬੜਦਾਰੀ ਦਾ।
ਹਾਂ, ਇਹਦਾ ਤੁਹਾਡੇ ਹੀ ਫਿੱਟ ਲਾਹਨਤ ਹੈ ਜਿਹੜੀ ਮੇਰੀ ਕਦਰ ਨਹੀਂ ਹੈਗੀ ਇੱਥੇ। ਲੋਕਾਂ ਦੇ ਘਰਾਂ 'ਚ ਤਾਂ ਬਥੇਰੀ ਕਦਰ ਹੈ ਭਾਈ। ਹਾਂ
ਆਪਦੇ ਘਰ 'ਚ ਕਰ ਲਿਆ ਕਰ ਲਾਣੇਦਾਰੀ।
ਹਾਂ, ਆਪਦੇ ਘਰੇ ਤੁਸੀਂ ਨਹੀਂ ਚੱਜ ਦੇ ਟੱਕਰੇ, ਤੁਸੀਂ ਕਲੈਣੇ ਟੱਕਰ ਗਏ ਮੈਨੂੰ। ਤੁਹਾਡੀ ਤਾਂ ਪਿਓ ਪੁੱਤਾਂ ਦੀ ਗਿੱਟਿਆਂ ਚ ਅਕਲ ਹੈਗੀ। ਹਾਂ, ਤਾਂ ਹੀ ਮੇਰੀ ਕਿਸਮਤ ਫੁੱਟ ਗਈ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ। ਕਦੋਂ ਆਈ ਸੀ ਕੁੜੇ ਤੂੰ?
ਬਸ ਚਾਚੀ, ਥੋੜੇ ਕੁ ਦਿਨ ਹੀ ਹੋਏ ਨੇ।
ਹਾਂ, ਮੈਂ ਸੁਣਿਆ ਤੂੰ ਇੱਥੇ ਹੀ ਪੜਨ ਲੱਗਣਾ ਹੈ।
ਹੋਰ ਲੱਗ ਗਈ ਮੈਂ ਤਾਂ ਪੜ੍ਹਨ ਇੱਥੇ।
ਹਾਂ ਚਾਚੀ, ਜਵਾਕੜੀ ਨੂੰ ਪਟਿਆਲਾ ਪਿੰਡ ਤੋਂ ਦੂਰ ਪੈਂਦਾ ਸੀ। ਅਸੀਂ ਕਿਹਾ ਕਿੱਥੇ ਰੋਜ਼ ਬੱਸਾਂ 'ਚ ਧੱਕੇ ਖਾਂਦੀ ਫਿਰੂਗੀ, ਫਿਰ ਅਸੀਂ ਇੱਥੇ ਹੀ ਰੱਖ ਲਈ, ਇੱਥੇ ਚਲੇ ਜਾਇਆ ਕਰੂੰਗੀ ਪੜਨ।
ਹਾਂ, ਕੁੜੇ ਜੇ ਰੱਬ ਤੈਨੂੰ ਜਵਾਕ ਦੇ ਦਿੰਦਾ ਨਾ, ਕਾਹਨੂੰ ਬਗਾਨਿਆਂ ਦੇ ਲੇਲੇ ਪੇਪੇ ਹੋਣਾ ਪੈਂਦਾ ਤੈਨੂੰ।
ਨਾ ਚਾਚੀ, ਇਹ ਚ ਬਗਾਨੇ ਵਾਲੀ ਕਿਹੜੀ ਗੱਲ ਹੈ? ਮੇਰੀ ਭੈਣ ਆ ਉਹ, ਨਾਲੇ ਮੈਂ ਆਪਦੀ ਭੈਣ ਦੇ ਘਰੇ ਨਾ ਰਹਿ ਸਕਦੀ ਆ ਤੇ ਸਾਡੀ ਲਾਈਫ 'ਚ ਇੰਟਰਫੇਅਰ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਕੁੜੇ ਇਹਨੂੰ ਤਾਂ ਬੋਲਣ ਦੀ ਜਮੀ ਅਕਲ ਮੌਤ ਹੈ ਨਹੀਂ, ਹੂੰ ਆਖਣ ਨੂੰ ਅਕੇ ਪੜ੍ਹੀ ਲਿਖੀ ਐ ਇਹ।
ਚਾਚੀ, ਤੁਸੀਂ ਵੱਡੇ ਹੋ ਸਾਡੇ ਤੋਂ, ਤੁਹਾਨੂੰ ਮੈਂ ਕਹਿੰਦੀ ਸੋਹਣੀ ਨਹੀਂ ਲੱਗਦੀ। ਮੇਰੀ ਭੈਣ ਹੈ, ਮੇਰਾ ਘਰ ਹੈ। ਤੁਸੀਂ ਸਾਡੀ ਜ਼ਿੰਦਗੀ 'ਚ ਨਾ ਹੀ ਦਖਲਅੰਦਾਜ਼ੀ ਦਿਓ ਤਾਂ ਚੰਗਾ ਹੈ।
ਲੈ, ਮੈਂ ਤੁਹਾਨੂੰ ਇਹੋ ਜਿਹਾ ਕੀ ਕਹਿਤਾ? ਤੁਸੀਂ ਤਾਂ ਉਹੀ ਦੋਨੇ ਭੈਣਾਂ ਮੇਰੇ ਗਲ ਪੈ ਗਈਆਂ।
ਚਾਚੀ, ਕਰਾ ਲਈ ਬੇਇੱਜ਼ਤੀ ਕਿ ਹੋਰ ਕਰਾਉਣੀ ਆ? ਜਿਹੜੇ ਪੈਰੀ ਆਈ ਆ ਨਾ, ਓਨੇ ਪੈਰੀ ਮੁੜ ਜਾ।
ਤੁਸੀਂ ਤਾਂ ਉਹੀ ਦੋਨੇ ਜਾਣੀਆਂ ਹੰਕਾਰੀਆਂ ਫਿਰਦੀਆਂ। ਜੇ ਕਿਤੇ ਰੱਬ ਜਵਾਕ ਦੇਂਦਾ, ਫਿਰ ਤਾਂ ਪਤਾ ਨਹੀਂ ਕੀ ਸਮਾਨ ਨੂੰ ਟਾਕੀ ਲਾ ਦਿੰਦੀਆਂ। ਸਹੀ ਗੱਲ ਹੈ, ਰੱਬ ਨੇ ਵੀ ਥਾਂ ਸਿਰ ਹੀ ਰੱਖੀ ਹੋਈ ਹੈ ਬਾਂਝ ਕਿਸੇ ਥਾਂ ਦੀ। ਹੂੰ।
ਦੀਦੀ, ਕੀ ਹੋ ਗਿਆ? ਦੀਦੀ, ਜੀਜੂ, ਜੀਜੂ, ਜਲਦੀ ਆਓ ਦੀਦੀ।
ਕੁਲਦੀਪ, ਕੁਲਦੀਪ, ਕੁਲਦੀਪ!
ਜੀਜੂ, ਕੀ ਹੋ ਗਿਆ ਦੀਦੀ ਨੂੰ?
ਕੁਲਦੀਪ, ਕੀ ਹੋ ਗਿਆ ਤੈਨੂੰ?
ਜੀਜੂ, ਕੀ ਹੋ ਗਿਆ ਦੀਦੀ ਨੂੰ?
ਕੁਲਦੀਪ! ਕੁਲਦੀਪ, ਕੀ ਹੋ ਗਿਆ ਤੈਨੂੰ? ਕੁਲਦੀਪ!
ਦੀਦੀ, ਦੀਦੀ, ਬੋਲਦੇ ਕਿਉਂ ਨਹੀਂ ਤੁਸੀਂ?
ਇਹ ਤਾਂ ਛੱਡ ਗਈ ਆਪਾਂ ਨੂੰ।
ਕੀ ਕਿਹਾ ਜੀਜੂ ਤੁਸੀਂ? ਨਹੀਂ, ਇਹ ਨਹੀਂ ਹੋ ਸਕਦਾ। ਦੀਦੀ, ਦੀਦੀ, ਨਹੀਂ, ਦੀਦੀ।
ਕੁਲਦੀਪ!
ਦੀਦੀ, ਬੋਲੋ।
ਪੁੱਤ, ਮੇਰੀ ਹੀਰੇ ਵਰਗੀ ਧੀ ਤੁਰ ਗਈ, ਉਹ ਵੀ ਬਿਨਾਂ ਔਲਾਦ ਤੋਂ। ਪਤਾ ਨਹੀਂ ਰੱਬ ਸਾਡਾ ਦੁਸ਼ਮਣ ਕਿਉਂ ਬਣਿਆਗਾ। ਹੁਣ ਅਸੀਂ ਕੀ ਕਰਾਂਗੇ ਮਾਵਾਂ ਧੀਆਂ?
ਤੁਹਾਡੇ ਤੇ ਮੇਰੇ ਦੁੱਖ ਨੂੰ ਹੁਣ ਆਪਣੇ ਤੋਂ ਵੱਧ ਕੌਣ ਜਾਣਦਾ ਮਾਂ? ਇਹ ਦੁੱਖ ਹੁਣ ਤਨ ਦੇ ਲੀੜੇ ਤਾਂ ਹੈ ਨਹੀਂ ਵੀ ਜੋ ਲਾਹ ਕੇ ਸੁੱਟ ਦਾਂਗੇ। ਇਹ ਤਾਂ ਹੁਣ ਪਿੰਡੇ ਦੇ ਮਾਸ ਵਾਂਗ ਹੰਢਾਉਣਾ ਪੈਣਾ।
ਮੈਂ ਤੇਰਾ ਦਰਦ ਸਮਝਦੀ ਆ ਪੁੱਤ, ਤੇਰੀ ਵੀ ਤਾਂ ਦੁਨੀਆ ਉੱਜੜ ਗਈ।
ਉਜੜਿਆ ਬੰਦਾ ਤਾਂ ਨਵੇਂ ਥਾਵੇਂ ਘਰ ਵਸਾ ਲੈਂਦਾ, ਪਰ ਮੇਰੀ ਜ਼ਿੰਦਗੀ 'ਚ ਤਾਂ ਹੁਣ ਹਨੇਰਾ ਹੀ ਹਨੇਰਾ ਮਾਂ।
ਪੁੱਤ, ਜੇ ਤੂੰ ਮੈਨੂੰ ਆਪਣੀ ਮਾਂ ਸਮਝਦਾ ਨਾ, ਤਾਂ ਮੇਰੀ ਇੱਕ ਗੱਲ ਮੰਨ ਲੈ। ਹੁਣ ਨਾ ਨੇਹਾ ਕੁਮਾਰੇ ਨਾਤੇ ਇੱਥੇ ਨਹੀਂ ਰਹਿ ਸਕਦੀ।
ਮਾਂ, ਜੇ ਨੇਹਾ ਇਕੱਲੀ ਨਹੀਂ ਇੱਥੇ ਰਹਿ ਸਕਦੀ ਤਾਂ ਤੂੰ ਤਾਂ ਇੱਥੇ ਰਹਿ ਸਕਦੀ ਹੈ ਨਾ। ਤੁਸੀਂ ਦੋਹੇ ਮੇਰੇ ਕੋਲੇ ਰਹੋ।
ਕੁਲਦੀਪ ਹੁੰਦੀ ਤਾਂ ਹੋਰ ਗੱਲ ਸੀਗੀ, ਹੁਣ ਤਾਂ ਦੁਨੀਆ ਨੇ ਜਿਉਣ ਹੀ ਨਹੀਂ ਦੇਣਾ। ਕਹਿੰਦੇ ਹੁੰਦੇ ਆ ਨਾ, ਸ਼ਰੀਕ ਕਸੇਰਾ ਬੰਨ੍ਹ ਕੇ ਨਹੀਂ ਟੋਕਦਾ ਔਰ ਕਸਰ ਕੋਈ ਨਹੀਂ ਛੱਡਦਾ।
ਫਿਰ ਹੁਣ ਕੀ ਕਰ ਸਕਦੇ ਆ ਮਾਂ?
ਪੁੱਤ, ਮੇਰੀ ਇੱਕ ਗੱਲ ਮੰਨ ਲੈ, ਤੂੰ ਨੇਹਾ ਨਾਲ ਵਿਆਹ ਕਰਾ ਲੈ।
ਮਾਂ, ਤੂੰ ਇਹ ਕੀ ਸੋਚੀ ਜਾਂਦੀ ਆ? ਨੇਹਾ ਮੇਰੀਆਂ ਧੀਆਂ ਵਰਗੀ ਆ। ਇਹ ਤਾਂ ਗੱਲ ਮੈਂ ਸੋਚ ਵੀ ਨਹੀਂ ਸਕਦਾ। ਮੈਨੂੰ ਜਿਉਣ ਲਈ ਨਾ ਕੁਲਦੀਪ ਦੀਆਂ ਯਾਦਾਂ ਹੀ ਬਹੁਤ ਨੇ।
ਇਹ ਤਾਂ ਤੂੰ ਕੁਲਦੀਪ ਦੇ ਪਿਆਰ 'ਚ ਗੱਲਾਂ ਕਰਦਾ। ਜਦੋਂ ਸ਼ਰੀਕਾਂ ਦੇ ਮਿਹਣੇ ਸੁਣਨੇ ਪੈਂਦੇ ਨਾ, ਫਿਰ ਪਤਾ ਲੱਗਦਾ ਪੁੱਤ ਕਿਹੜੇ ਗੱਲਾਂ ਲੈ ਕੇ ਬਹਿ ਗਿਆ? ਨਾਲੇ ਤਾਂ ਮਾਵਾਂ ਧੀਆਂ ਨੂੰ ਢੋ ਮਿਲ ਜੂ ਸਾਨੂੰ, ਤੇ ਨਾਲੇ ਰੱਬ ਕੀ ਪਤਾ ਸੁਣੀ ਲਵੇ ਤੇਰੀ, ਕੋਈ ਚੰਗੀ ਚੀਜ਼ ਦੇ ਦੇ। ਕੁਲਦੀਪ ਬਿਨਾਂ ਔਲਾਦ ਤੋਂ ਚਲੀ ਗਈ, ਕੀ ਪਤਾ ਕੋਈ ਔਲਾਦ ਹੀ ਹੋ ਜੇ।
ਜਿਹਨੂੰ ਮੈਂ ਆਪਣੀਆਂ ਧੀਆਂ ਵਾਂਗ ਪਾਲਿਆ, ਮੈਂ ਉਹਦੇ ਨਾਲ ਕਿਵੇਂ ਵਿਆਹ ਕਰਾ ਲਾਂ? ਮੈਥੋਂ ਨਹੀਂ ਇਹ ਪਾਪ ਹੁੰਦਾ।
ਪੁੱਤ, ਗੱਲ ਤਾਂ ਸੁਣ, ਗੱਲ ਤਾਂ ਸੁਣ ਜਾਂਦਾ। ਹਾਂ ਭਾਈ, ਹੁਣ ਦੋਨੇ ਪਿੰਡਾਂ ਦੀ ਪੰਚਾਇਤ ਦੇ ਮੋਹਤਬਾਰ ਬੰਦੇ ਬੈਠੇ ਨੇਗੇ। ਹੁਣ ਜਿਹੜਾ ਕੁਝ ਕਰਨਾ ਸੀ ਪ੍ਰਮਾਤਮਾ ਨੇ ਉਹ ਤਾਂ ਕਰਤਾ, ਹੁਣ ਇਹ ਤਾਂ ਆਪਾਂ ਨੂੰ ਹਿੱਲਾ ਕਰਨਾ ਪੈਣਾ।
ਦੇਖ ਭਾਈ ਹਰਵੀਰ, ਜੋ ਭਾਣਾ ਵਾਪਰਨਾ ਤੀ ਉਹ ਤਾਂ ਵਾਪਰ ਗਿਆ, ਪਰ ਤੇਰੇ ਲਈ ਫੈਸਲਾ ਲੈਣਾ ਇਹ ਬਹੁਤ ਔਖਾ ਹੈ। ਪਰ ਦੋਏ ਪਰਿਵਾਰਾਂ ਨੂੰ ਇਕੱਠਾ ਰੱਖਣ ਲਈ ਫੈਸਲਾ ਇਹ ਮੰਨਣਾ ਹੀ ਪੈਣਾ ਹੈ।
ਉਹ ਹੱਦ ਆ ਸਰਪੰਚ ਸਾਹਿਬ, ਹੁਣ ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਜਿਹੜੀ ਜਵਾਕੜੀ ਨੂੰ ਆਪਣੇ ਹੱਥੀਂ ਪਾਲਿਆ ਉਸੇ ਨਾਲ? ਨਹੀਂ ਨਹੀਂ, ਇਹ ਨਹੀਂ ਮੇਰੇ ਤੋਂ ਹੋਣਾ।
ਦੇਖੋ ਹਰਵੀਰ, ਮੰਨਿਆ ਭਾਈ ਦੋਨੇ ਪਰਿਵਾਰਾਂ ਨੂੰ ਬਹੁਤ ਦੁੱਖ ਹੈ, ਪਰ ਹਰਵੀਰ, ਤੇਰੀ ਰੋਟੀ ਦਾ ਹੀਲਾ ਕਰਨਾ ਹੀ ਪੈਣਾ।
ਲੈ, ਅਸੀਂ ਕਿਹੜਾ ਕਿਸੇ ਗੱਲੋਂ ਮੁਕਰੀ ਖਾਂਦੇ ਆ? ਸਾਡਾ ਘਰ ਦਾ ਘਰ ਹੈ, ਰੋਟੀ ਸਾਰੀ ਉਮਰ ਅਸੀਂ ਦੇਵਾਂਗੇ ਇਹਨੂੰ।
ਅੱਛਾ, ਤੂੰ ਦੇਵੇਂਗੀ ਰੋਟੀ? ਨਹੀਂ, ਤੇਰੇ ਕਾਰਨ ਤਾਂ ਮੇਰੀ ਧੀ ਮਰੀ ਆ। ਤੂੰ ਮਿਹਣੇ ਕਿਤਨੇ ਦਿੰਦੀ ਸੀ ਤਾਂ ਮੇਰੀ ਧੀ ਮਰ ਗਈ, ਤਾਂ ਮੇਰੀ ਧੀ ਨੂੰ ਦੌਰਾ ਪਿਆ। ਤੂੰ ਰੋਟੀ ਦੇਣ ਵਾਲੀ ਆ ਗਈ।
ਅੱਛਾ, ਤੂੰ ਲੜੀ ਸੀ ਉਹਦੇ ਨਾਲ, ਹੁਣ ਕਿਹੜਾ ਤੇਰੀ ਜ਼ਬਾਨ ਬੰਦ ਹੁੰਦੀ ਆ? ਆ ਦੋ ਪਿੰਡਾਂ ਦੀਆਂ ਪੰਚਾਇਤਾਂ ਬੈਠੀਆਂ ਨੇ, ਪਰ ਹਜੇ ਵੀ ਤੇਰੀ ਜ਼ਬਾਨ ਉਵੇਂ ਹੀ ਚੱਲ ਰਹੀ ਆ। ਮਾਤਾ, ਹੱਥ ਬੰਨ੍ਹਦਾ ਤੇਰੇ ਅੱਗੇ, ਜਾ ਚਲੀ ਜਾ ਅੰਦਰ।
ਲੈ, ਤੇਰੀ ਧੀ ਨੇ ਕਿਹੜਾ ਘੱਟ ਗੁਜ਼ਾਰੀ ਸੀ? ਬਥੇਰਾ ਕੁਛ ਬੋਲੀ ਸੀ ਮੈਨੂੰ, ਫਿਰ ਮੈਨੂੰ ਵੀ ਗੁੱਸਾ ਆ ਗਿਆ।
ਬੇ ਪੁੱਤ, ਅਹੇ ਜਿਹੀਆਂ ਤੇਰੀਆਂ ਤਾਈਆਂ ਚਾਚੀਆਂ ਤੇਰਾ ਘਰ ਵਸਾਉਣਗੀਆਂ? ਮੰਨ ਜਾ ਜਿਵੇਂ ਅਸੀਂ ਕਹਿੰਦੇ ਆ। ਦੇਖੋ ਜੀ, ਦੋਨੇ ਪਿੰਡਾਂ ਦੀ ਪੰਚਾਇਤ ਬੈਠੀ ਹੈਗੀ, ਇਹਨੂੰ ਮਨਾ ਲਓ, ਮੇਰੀ ਛੋਟੀ ਕੁੜੀ ਨਾਲ ਵਿਆਹ ਕਰਾ ਲੇ, ਵਧੀਆ ਰਹੂ, ਇਹਦੀ ਰੋਟੀ ਪੱਕਦੀ ਹੋ ਜੂਗੀ।
ਉਹ ਮਾਂ, ਤੇਰਾ ਪੁੱਤ ਆ ਮੈਂ, ਤੂੰ ਇਹ ਕੀ ਕਹੀ ਜਾਨੀ ਆ?
ਆਹੋ, ਹੈ ਸੁਮਰੇ ਫਾਹੇ ਟੰਗ ਦੋ ਇਹਨੂੰ, ਲੱਗੇ ਨੇ ਇਹਦਾ ਘਰ ਵਸਾਉਣ।
ਉਹ ਮਾਤਾ, ਹੱਥ ਬਣਾ ਲਾ, ਜਾ ਵਗ ਜਾ ਅੰਦਰ।
ਉਹ ਭਾਈ, ਗੱਲ ਤਾਂ ਕੀ ਚੱਲਦੀ ਹੈ, ਤੁਸੀਂ ਆਪਣੇ ਝੱਜੂ ਪਾ ਕੇ ਬਹਿ ਗਏ।
ਦੇਖੋ ਵੀਰ ਜੀ, ਭਲਾਈ ਇਸੇ ਵਿੱਚ ਹੈ, ਜਿਵੇਂ ਦੋਵੇਂ ਪੰਚਾਇਤਾਂ ਕਹਿੰਦੀਆਂ ਤੁਹਾਨੂੰ ਉਵੇਂ ਹੀ ਮੰਨਣਾ ਪੈਣਾ।
ਦੇਖ ਹਰਵੀਰ, ਸਾਰਿਆਂ ਦਾ ਫੈਸਲਾ ਇਹੀ ਹੈ ਵੀ ਤੂੰ ਛੋਟੀ ਕੁੜੀ ਨਾਲ ਵਿਆਹ ਕਰਵਾ ਲੈ।
ਚਲੋ ਸਰਪੰਚ ਸਾਹਿਬ, ਮੈਨੂੰ ਨਾ ਕੁਝ ਦਿਨ ਸੋਚਣ ਦਾ ਮੌਕਾ ਦਿਓ, ਫੇਰ ਕਰਦੇ ਹਾਂ ਆਪਾਂ ਗੱਲ।
ਚਲੋ ਮਾਤਾ ਜੀ, ਫਿਰ ਆਪਾਂ ਗੁੜੀਆ ਨੂੰ ਘਰੇ ਲੈ ਚੱਲਦੇ ਹਾਂ ਪਿੰਡ। ਜੇ ਦੁਬਾਰੇ ਰਿਸ਼ਤੇ ਦੀ ਗੱਲ ਤੁਰੀ ਤਾਂ ਫੇਰ ਦੇਖਦੇ ਹਾਂ।
ਵੀਰੇ, ਆ ਮੈਂ ਕੀ ਦੇਖ ਰਹੀ ਆ? ਤੁਸੀਂ ਤਾਂ ਕਦੇ ਦਾਰੂ ਪੀਤੀ ਨਹੀਂ ਸੀ।
ਭੈਣੇ, ਜ਼ਿੰਦਗੀ ਕਈ ਵਾਰੀ ਨਾ ਅਜਿਹੇ ਮੋੜ ਤੇ ਲਿਆ ਕੇ ਖੜਾ ਦਿੰਦੀ ਆ ਵੀ ਮੂਹਰੇ ਹਨੇਰੇ ਹੀ ਹਨੇਰਾ ਦਿਖਦਾ, ਫਿਰ ਗਮ ਭੁਲਾਉਣ ਨੂੰ ਨਾ ਬਸ ਇਸੇ ਦਾ ਸਹਾਰਾ ਰਹਿ ਜਾਂਦਾ।
ਫਿਰ ਇਹਦੇ ਨਾਲ ਗਮ ਭੁੱਲ ਜਾਂਦੇ ਨੇ?
ਭੁੱਲਦਾ ਤਾਂ ਕੁਛ ਵੀ ਨਹੀਂ ਭੈਣੇ, ਬਸ ਕੁਛ ਪਲ ਲਈ ਸਕੂਨ ਜਿਹਾ ਮਿਲ ਜਾਂਦਾ।
ਵੀਰੇ, ਤੁਹਾਡੀ ਸੱਸ ਦਾ ਫੋਨ ਆਇਆ ਸੀਗਾ, ਉਹ ਛੋਟੀ ਦੇ ਰਿਸ਼ਤੇ ਨੂੰ ਕਹਿੰਦੇ ਆ।
ਭੈਣੇ, ਉਹ ਮੇਰੇ ਜਵਾਕਾਂ ਵਰਗੀ ਆ, ਉਹਦੇ ਨਾਲ ਵਿਆਹ ਮੈਂ ਤਾਂ ਕਦੇ ਸੋਚ ਵੀ ਨਹੀਂ ਸਕਦਾ।
ਜਵਾਕੜੀ ਨਹੀਂ ਹੈਗੀ ਉਹ, 20-22 ਸਾਲਾਂ ਦੀ ਵਿਆਹੁਣ ਯੋਗ ਕੁੜੀ ਆ।
ਨਾਲੇ ਹੁਣ ਮੈਂ ਕਿਹਦੇ ਲਈ ਜਿਉਣਾ, ਬਸ ਇਹਦੇ ਸਹਾਰੇ ਤੇ ਜ਼ਿੰਦਗੀ ਕੱਟੀ ਜਾਂਦਾ।
ਵੀਰੇ, ਮੈਂ ਤੁਹਾਡੀ ਇਹ ਹਾਲਤ ਦੇਖ ਕੇ ਹੀ ਕਹਿ ਰਹੀ ਹਾਂ। ਮੈਂ ਹੁਣ ਤੁਹਾਡੀ ਸੱਸ ਨੂੰ ਫੋਨ ਕਰਦੀ ਆ, ਤੁਹਾਨੂੰ ਨੇਹਾ ਦੇ ਨਾਲ ਵਿਆਹ ਕਰਾਉਣਾ ਹੀ ਪੈਣਾ। ਚੰਗਾ, ਹੁਣ ਦਾਰੂ ਬੰਦ ਕਰੋ, ਮੈਂ ਚਾਚੇ ਕੇ ਜਾ ਆਵਾਂ।
ਮੰਮੀ, ਮੈਂ ਐ ਸੋਚਦੀ ਸੀ, ਆ ਰੋਜ਼-ਰੋਜ਼ ਪਟਿਆਲੇ ਅਪ ਡਾਊਨ ਕਰਨ ਨਾਲੋਂ ਮੈਂ ਉੱਥੇ ਪੀਜੀ ਹੀ ਲੈ ਲੈਂਦੀ ਆ, ਹਫ਼ਤੇ 'ਚ ਇੱਕ ਵਾਰ ਮੈਂ ਗੇੜਾ ਮਾਰ ਜਾ ਕਰੂੰ।
ਪੁੱਤ, ਮੇਰੀ ਮੰਨੇ ਨਾ, ਤੂੰ ਹਰਵੀਰ ਨਾਲ ਵਿਆਹ ਕਰਾ ਲੈ, ਵਧੀਆ ਰਹੇਂਗੀ।
ਮੰਮੀ, ਆ ਤੁਸੀਂ ਕੀ ਸੋਚੀ ਜਾਂਦੇ ਹੋ? ਤੁਹਾਨੂੰ ਵੀ ਪਤਾ ਹੈ ਵੀ ਮੈਂ ਜੀਜੂ ਨੂੰ ਆਪਦਾ ਪਿਓ ਮੰਨਦੀ ਸੀ, ਤੇ ਨਾਲੇ ਉਹਨਾਂ ਨੇ ਤਾਂ ਮੈਨੂੰ ਧੀਆਂ ਵਾਂਗੂ ਪਾਲਿਆ, ਆਪਦੇ ਹੱਥਾਂ 'ਚ ਖੜਾਇਆ। ਮੈਂ ਉਹਨਾਂ ਨਾਲ ਵਿਆਹ? ਨਹੀਂ ਨਹੀਂ ਮੰਮੀ, ਇਹ ਨਹੀਂ ਹੋ ਸਕਦਾ।
ਤੇਰੇ ਬਾਪ ਦੇ ਮਰਨ ਤੋਂ ਬਾਅਦ ਨਾ ਮੈਨੂੰ ਪਤਾ ਹੈ ਕਿਵੇਂ ਮਰ ਮਰ ਕੇ ਜਿਉਈ ਆਂ ਮੈਂ। ਜੇ ਮੈਨੂੰ ਕੁਝ ਹੋ ਜਾਂਦਾ, ਤੁਹਾਨੂੰ ਕਾਵਾਂ ਕੁੱਤਿਆਂ ਨੇ ਲੋਚ ਲੋਚ ਖਾ ਜਾਣਾ ਸੀ। ਹੁਣ ਤਾਂ ਮੈਨੂੰ ਇਹ ਵੀ ਪਤਾ ਵੀ ਹਰਵੀਰ ਵਿਆਹ ਨਹੀਂ ਕਰਾਉਂਦਾ, ਰੋਟੀ ਵੀ ਆਪਦੀ ਆਪ ਪਕਾ ਕੇ ਖਾਣ ਲੱਗ ਗਿਆ, ਸ਼ਰਾਬ ਵੀ ਪੀਣ ਲੱਗ ਗਿਆ।
ਕੀ ਕਿਹਾ ਮੰਮੀ ਤੁਸੀਂ? ਜੀਜੂ ਦਾਰੂ ਪੀਣ ਲੱਗ ਗਏ?
ਹਾਂ ਪੁੱਤ, ਹਰਵੀਰ ਦਾਰੂ ਪੀਣ ਲੱਗ ਗਿਆ।
ਜੀਜੂ, ਆਹ ਕੀ ਹਾਲ ਬਣਾਇਆ ਤੁਸੀਂ? ਭੈਣ ਦੇ ਨਾਲ ਨਾਲ ਆਪਦੀ ਵੀ ਜ਼ਿੰਦਗੀ ਖਤਮ ਕਰਨੀ ਆ?
ਤੇ ਹੋਰ ਹੁਣ ਮੈਂ ਜੀਣਾ ਵੀ ਕਿਹਦੇ ਆਸਰੇ ਆ? ਮੇਰੀ ਤਾਂ ਦੁਨੀਆ ਹੀ ਉੱਜੜ ਗਈ।
ਪਰ ਜੀਜੂ, ਮੈਂ ਤੁਹਾਡਾ ਆਹ ਹਾਲ ਨਹੀਂ ਦੇਖ ਸਕਦੀ।
ਜੇ ਤੂੰ ਵੀ ਨਹੀਂ ਦੇਖ ਸਕਦੀ ਤਾਂ ਫਿਰ ਤੂੰ ਵੀ ਚਲੀ ਜਾ।
ਇਹਦਾ ਮਤਲਬ ਜੀਜੂ, ਤੁਸੀਂ ਵੀ ਆਪਦੇ ਆਪ ਨੂੰ ਖਤਮ ਕਰਨਾ?
ਤੇ ਫਿਰ ਕਿਹਦੇ ਲਈ ਜਿਉਣਾ ਮੈਂ? ਮੇਰੇ ਦੱਸ ਕਿਹੜਾ ਇੱਥੇ ਰੀਬਨ ਵਾਲੇ ਰੋਂਦੇ ਨੇ? ਜਿਹਦੇ ਲਈ ਜਿਉਂਦਾ ਸੀ ਉਹ ਤਾਂ ਛੱਡ ਕੇ ਚਲੀ ਗਈ।
ਮੇਰੀ ਗੱਲ ਸੁਣੋ ਜੀਜੂ, ਮੈਂ ਆਪਦੀ ਭੈਣ ਦਾ ਘਰ ਉੱਜੜਦਾ ਨਹੀਂ ਦੇਖ ਸਕਦੀ। ਤੁਸੀਂ ਜਿਹੜਾ ਮਰਜ਼ੀ ਰਿਸ਼ਤਾ ਰੱਖ ਲਓ, ਹੁਣ ਤਾਂ ਮੈਂ ਤੁਹਾਡੇ ਕੋਲ ਹੀ ਰਹਿਣਾ।
ਸ਼ੁਕਰ ਹੈ ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਹੈ। ਨੇਹਾ ਤੇ ਹਰਮੀਰ ਦੋਨੇ ਵਿਆਹ ਲਈ ਮੰਨ ਲਏ। ਸ਼ੁਕਰ ਹੈ ਵਾਹਿਗੁਰੂ, ਮੇਰੀ ਧੀ ਦਾ ਘਰ ਵਸ ਜਾਊਗਾ, ਸ਼ੁਕਰ ਹੈ।
ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋ ਗਈ। ਹਾਂ, ਪੈ ਗਿਆ ਸ਼ਰੀਕਾਂ ਦਾ ਜੱਗ 'ਚ ਸੀਰ। ਮੈਨੂੰ ਤਾਂ ਐ ਸੀ ਵੀ ਇਹ ਦਾਰੂ ਪੀ ਕੇ 2-4 ਸਾਲਾਂ 'ਚ ਮਰ ਮੁੱਕ ਜਾਊਗਾ, ਪਰ ਕਿੱਥੇ! ਨਾ ਤਾਂ ਹੁਣ ਜ਼ਮੀਨ ਆਪਣੇ ਹੱਥ ਲੱਗਣੀ ਹੈ, ਨਾ ਕੋਈ ਘਰ-ਬਾਰ ਰਹਿ ਗਏ ਹੱਥ ਮਲਦੇ ਆਪਾਂ ਤਾਂ। ਕਹਿੰਦੇ ਮੁੰਡਾ ਹੋਇਆ, ਜੰਮ ਪਿਆ ਸ਼ਰੀਕ।
ਉਹ ਮਾਤਾ, ਕਦੇ ਤਾਂ ਕਿਸੇ ਦੀ ਸੁੱਖ ਮਨਾ ਲਿਆ ਕਰ। ਬਾਈ ਕਿੰਨਾ ਦਰਵੇਸ਼ ਬੰਦਾ, ਜੇ ਪ੍ਰਮਾਤਮਾ ਨੇ ਉਹਦੀ ਜੜ ਲਾਈ ਆ, ਆਪਾਂ ਨੂੰ ਤਾਂ ਖੁਸ਼ੀ ਮਨਾਉਣੀ ਚਾਹੀਦੀ ਆ।
ਵੇ ਮੈਂ ਕਿਹੜਾ ਕਿਤੇ ਹਿੱਕ ਤੇ ਧਰ ਕੇ ਕੁਛ ਲੈ ਕੇ ਜਾਣਾ ਹੈ? ਤੇਰੇ ਕਰਕੇ ਕਹਿੰਨੀ ਆ ਕਮਲਿਆ ਵੀ ਤੇਰਾ ਕੁਛ ਬਣ ਜਾਂਦਾ। ਬਥੇਰੀਆਂ ਰੱਬ ਨੂੰ ਅਰਦਾਸਾਂ ਕੀਤੀਆਂ, ਪਰ ਰੱਬ ਨੇ ਵੀ ਮੇਰੀ ਇੱਕ ਨਾ ਸੁਣੀ।
ਮਾਤਾ, ਜੇ ਤੇਰੇ ਵਰਗਿਆਂ ਦੀਆਂ ਅਰਦਾਸਾਂ, ਮਾੜੀਆਂ ਅਰਦਾਸਾਂ ਰੱਬ ਸੁਣਨ ਲੱਗਿਆ ਨਾ, ਸਾਰੀ ਦੁਨੀਆ ਨਰਕ ਬਣ ਜੂ।
ਬਸ ਕਰ ਵੇ, ਐਵੇਂ ਨਾ ਕੁੱਤਿਆਂ ਵਾਂਗੂ ਭੌਂਕੀ ਜਾਇਆ ਕਰ ਸਾਰਾ ਦਿਨ।
ਮਾਤਾ, ਕੁੱਤੇ ਤਾਂ ਵਫਾਦਾਰ ਹੁੰਦੇ ਨੇ। ਹੁਣ ਤੂੰ ਰੋ ਬੈਠ ਕੇ, ਜਿਵੇਂ ਇੱਕ ਮੁੱਕੇ ਤੋਂ ਨਾ ਗਿੱਦੜ ਰੋਂਦਾ ਹੁੰਦਾ।
ਵੇ ਜੇ ਮੂੰਹ ਨਹੀਂ ਚੱਜਦਾ ਨਾ, ਤਾਂ ਗੱਲ ਤਾਂ ਚੱਜ ਦੀ ਕਰ ਲਾ। ਤੇਰੀ ਤਾਂ ਉਹ ਗੱਲ ਐ ਹਕੇ ਮੁਰਦਾ ਬੋਲੂ ਕੱਫਣ ਪਾੜੂ।
ਮੇਰੀ ਨਿੱਕੀ ਭੈਣ ਦੀ ਕੁਰਬਾਨੀ ਨੇ ਮੇਰੇ ਘਰ ਨੂੰ ਇੱਕ ਵਾਰਸ ਦੇ ਦਿੱਤਾ। ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਹੈ ਕਿ ਮੇਰੇ ਘਰ ਦੇ ਵਿਹੜੇ ਵਿੱਚ ਵੀ ਰੌਣਕਾਂ ਲੱਗ ਗਈਆਂ। ਹੁਣ ਮੇਰੀ ਰੂਹ ਨਾ ਭਟਕੂਗੀ ਨਹੀਂ। ਸੱਚੀ, ਇਹ ਮੇਰੀ ਛੋਟੀ ਭੈਣ ਤਾਂ ਮੇਰੇ ਲਈ ਰੱਬ ਬਣ ਕੇ ਆਈ ਹੈ। ਹੁਣ ਮੈਂ ਬਹੁਤ ਖੁਸ਼ ਹਾਂ, ਬਹੁਤ। ਤੇਰਾ ਲੱਖ ਲੱਖ ਸ਼ੁਕਰ ਹੈ ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਹੈ, ਤੂੰ ਇਸ ਘਰ ਨੂੰ ਵਾਰਸ ਦਿੱਤਾ।